ਜੋ ਨਹੀਂ ਵਿਕਦੇ, ਉਹ ਬਹੁਤ ਮਹਿੰਗੇ ਵਿਕਦੇ ਆ, ਇੰਨੇ ਮਹਿੰਗੇ ਕਿ ਸਦੀਆਂ ਬਾਅਦ ਵੀ ਉਹਨਾਂ ਦੀ ਕੀਮਤ ਨਹੀਂ ਘਟਦੀ। ਅਬਦਾਲੀ ਬਦਾਮਾਂ ਦੇ ਟੋਕਰੇ ਭੇਜ ਕੇ ਸਰਦਾਰ ਲਹਿਣਾ ਸਿੰਘ ਭੰਗੀ ਨੂੰ ਕਹਿੰਦਾ, ਲੈ ਸਾਂਭ ਲਾਹੌਰ, ਛੱਡ ਲੜਾਈ, ਰਾਜ ਕਰ ਨਿਸ਼ਚਿੰਤ ਹੋ ਕੇ। ਪਰ ਸਿੰਘ ਕਹਿੰਦਾ, ਜੁੱਤੀ ਦੀ ਨੋਕ ਤੇ ਆ ਤੇਰਾ ਦਿੱਤਾ ਲਾਹੌਰ, ਤੇਰੇ ਜੁੱਤੀ ਫੇਰ ਕੇ ਲਾਹੌਰ ਲੈਣਾ, ਭੀਖ ਨਹੀਂ ਲੈਣੀ। ਅੱਜ ਵੀ ਸਰਦਾਰ ਦੀ ਕੀਮਤ ਹੈ, ਕਿਉਂਕਿ ਉਦੋਂ ਵਿਕਿਆ ਨਹੀਂ ਸੀ। ਹਾਥੀ ਤੇ ਚੜ੍ਹਿਆ ਆਵੇ ਪੰਜਾਬ ਦਾ ਬਾਦਸ਼ਾਹ। ਅਕਾਲੀ ਫੂਲਾ ਸਿੰਘ ਆਂਹਦਾ, ਗੁਰੂ ਦੀ ਨਗਰੀ 'ਚ ਹਾਥੀ ਤੇ ਚੜ੍ਹਿਆ ਫਿਰਦਾ, ਉਤਰਦਾ ਹੇਠਾਂ ਕਿ ਆਵਾਂ। ਹੱਥ ਜੋੜ ਕੇ ਰਾਜਾ ਉਸ ਜਥੇਦਾਰ ਮੂਹਰੇ ਖੜ੍ਹਾ ਸੀ। ਅੱਜ ਵੀ ਲੋਕ ਯਾਦ ਕਰਦੇ ਆ ਵੀ ਜਥੇਦਾਰ ਹੋਵੇ ਤਾਂ ਅਕਾਲੀ ਫੂਲਾ ਸਿੰਘ ਵਰਗਾ। ਮੁਲਕ ਦੀ ਤਾਕਤਵਰ ਜਾਣੀ ਜਾਂਦੀ ਪ੍ਰਧਾਨ ਮੰਤਰੀ ਸਾੜ੍ਹੀ ਪਾ ਕੇ ਆਉਂਦੀ ਆ ਗੁਰਦੁਆਰੇ ਤੇ ਲੋਕ ਉਹਦੇ ਕਰਕੇ ਉੱਠ ਕੇ ਖੜ੍ਹੇ ਹੋ ਗਏ। ਪਰ ਇੱਕ ਬਾਬਾ ਬੋਲਿਆ, ਬੇਗੈਰਤੋ, ਸ਼ਰਮ ਨਹੀਂ ਆਉਂਦੀ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਇੱਕ ਔਰਤ ਮੂਹਰੇ ਹੱਥ ਜੋੜੀ ਖੜ੍ਹੇ ਹੋ? ਕੌਣ ਸੀ ਉਹ ਬਾਬਾ? ਪਤਾ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ। ਉਸੇ ਬਾਬੇ ਦਾ ਚੰਡਿਆ ਇੱਕ ਹੋਰ ਬਾਬਾ ਉਸੇ ਦਿੱਲੀ ਦੀ ਰਾਣੀ ਅੱਗੇ ਹਿੱਕ ਡਾਹ ਕੇ ਖੜ੍ਹਾ ਹੋ ਗਿਆ। ਟੈਂਕਾਂ ਤੋਪਾਂ ਮੂਹਰੇ ਵੀ ਡੋਲਿਆ ਨਹੀਂ। ਤੇ ਪਤਾ ਕਰਿਓ, ਅੱਜ ਹਰ ਆਉਂਦੀ ਜਾਂਦੀ ਬੱਸ, ਕਾਰ, ਟਰੈਕਟਰ ਤੇ ਹਰ ਪਿੰਡ 'ਚ ਉਹਦੀ ਫੋਟੋ ਲੱਗੀ ਆ, ਹਰ ਘਰ 'ਚ ਉਹਦੀ ਫੋਟੋ ਲੱਗੀ ਆ। ਫੋਟੋ ਤਾਂ ਸੱਚ ਉਹਦੀ ਹੁਣ ਹਰ ਸਿੱਖ ਦੇ ਸੀਨੇ 'ਚ ਉੱਕਰੀ ਪਈ ਆ। ਜੋ ਜਿਉਂਦੇ ਨਹੀਂ ਵਿਕਦੇ, ਉਹਨਾਂ ਦੀਆਂ ਤਸਵੀਰਾਂ ਵਿਕਦੀਆਂ, ਮਹਿੰਗੇ ਮੁੱਲ ਤੇ ਵਿਕਦੀਆਂ। ਠੰਡ 'ਚ ਲੱਗੇ ਮੋਰਚਿਆਂ 'ਚ ਲੀਡਰ ਹੋਟਲਾਂ 'ਚ ਬੈਠੇ ਹੀਟਰ ਸੇਕਣ ਤੇ ਕੋਈ ਬੰਬੇ ਤੋਂ ਹੋਟਲ ਛੱਡ ਕੇ ਆ ਕੇ ਤੱਪੜਾਂ ਤੇ ਸੰਗਤ 'ਚ ਬਹਿ ਗਿਆ। ਉਹ ਦੀਪ ਬੁਝ ਗਿਆ, ਪਰ ਉਸ ਦੇ ਚਲੇ ਜਾਣ ਬਾਅਦ ਵੀ ਉਹ ਜਿਉਂਦਾ ਹੈ ਤੇ ਉਸ ਦੀ ਕੀਮਤ ਹਰ ਦਿਨ ਵਧੀ ਜਾਂਦੀ ਹੈ। ਪਰ ਹੋਟਲਾਂ ਵਾਲੇ ਜਿਉਂਦੇ ਲੀਡਰ ਵੀ ਅੱਜ ਮੁਰਦਾ ਲਾਸ਼ਾਂ ਨੇ। ਲੱਭੋ ਕਿੱਥੇ ਆ ਗੰਡਾਸੇ ਵਾਲਾ ਲੀਡਰ ਜਿਹੜਾ ਕਹਿੰਦਾ ਸੀ ਨਿਸ਼ਾਨ ਸਾਹਿਬ ਲਾਹ ਦਿਓ। ਜੋ ਵਿਕ ਜਾਂਦਾ ਹੈ, ਉਸ ਦੀ ਕੀਮਤ ਵੀ 4 ਟਕੇ 4 ਦਿਨ ਹੀ ਹੁੰਦੀ ਹੈ, ਪਰ ਜੋ ਨਹੀਂ ਵਿਕਦਾ, ਉਸ ਦੇ ਖਾਤੇ ਤਾਂ ਉਸ ਦੇ ਜਾਣ ਮਗਰੋਂ ਵੀ ਭਰੇ ਰਹਿੰਦੇ ਆ। ਵਜੀਦਾ ਆਂਹਦਾ ਸੀ ਵੀ ਇੱਕ ਪਾਸੇ ਬਾਦਸ਼ਾਹੀਆਂ ਹੂਰਾਂ ਨੇ, ਡੋਲੇ ਨੇ, ਤੇ ਦੂਜਾ ਦਰਵਾਜ਼ਾ ਹੈ ਦਰਦਨਾਕ ਮੌਤ ਵੱਲ ਖੁੱਲ੍ਹਦਾ। ਤੇ ਸਾਹਿਬਜ਼ਾਦਿਆਂ ਨੇ ਕੀ ਕੀਤਾ? ਬਾਦਸ਼ਾਹੀਆਂ ਤੇ ਡੋਲਿਆਂ ਨੂੰ ਲੱਤ ਮਾਰ ਕੇ ਮੌਤ ਦੇ ਜਾ ਕੇ ਦਰਵਾਜ਼ੇ ਵੱਲ ਹੋ ਗਏ ਕਲਗੀਧਰ ਦੇ ਨਿੱਕੇ ਬਾਲ, ਤੇ ਇੰਨੇ ਅਣਮੁੱਲੇ ਹੋ ਗਏ ਕਿ ਉਹਨਾਂ ਦੇ ਨਾਂ ਤੇ ਕਈ ਸਰਹੰਦਾਂ ਕੱਚੀਆਂ ਚੱਬ ਗਿਆ ਖਾਲਸਾ ਤੇ ਖੋਤਿਆਂ ਮਗਰ ਹਲ ਪਾ ਕੇ ਸਰਹੰਦ ਤਬਾਹ ਕਰਤੀ ਸੀ। ਮਹਿੰਗੇ ਕਦੇ ਵਿਕਦੇ ਨਹੀਂ, ਕਿਉਂਕਿ ਉਹ ਇੰਨੇ ਮਹਿੰਗੇ ਹੁੰਦੇ ਆ ਵੀ ਉਹਨਾਂ ਦੀ ਕੀਮਤ ਹੀ ਨਹੀਂ ਹੁੰਦੀ। ਪਰ ਸਸਤਿਆਂ ਦਾ ਕੀ ਹੈ? ਇੱਕ ਵਾਧੂ ਫੀਤਾ ਲੱਗ ਜਾਣ ਪਿੱਛੇ ਹੀ ਸਾਰਾ ਕੁਝ ਹਰਾਮ ਕਰ ਬਹਿੰਦੇ ਆ ਤੇ ਕੀਮਤ ਦੁੱਕੀ ਵੀ ਨਹੀਂ ਪੈਂਦੀ। ਰਸਗੁੱਲਿਆਂ ਵਾਲੇ ਲੌਂਗੋਵਾਲੀਏ, ਕੇਪੀ ਗਿੱਲ, ਸੂਬੇ ਘੋਟਣੇ ਸੰਧੂ ਕਿੱਥੇ ਨੇ ਤੇ ਕੀ ਕੀਮਤ ਪਈ? ਪਰ ਸੁੱਖੇ ਜਿੰਦੇ, ਬੇਅੰਤ ਸਤਵੰਤ, ਦਿਲਾਵਰ ਬਾਬੇ ਮਾਨੋ ਚਾਹਲ ਵਰਗੇ ਅੱਜ ਵੀ ਜਿਉਂਦੇ ਆ, ਜਿਉਂਦੇ ਰਹਿਣਗੇ।